ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ
ਖਾਲਸਾ ਨਿਹਾਲ ਹੈ, ਗੁਰਾਂ ਦਾ ਖਿਆਲ ਹੈ, ਸ਼ਹੀਦ ਸਿੰਘ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਨੈਣਾ ਵਿੱਚ ਨਾਮ ਤੇ ਸਮੁੰਦਰ ਉਫਾਨ ਤੇ ਨੇ ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ। ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ, ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ।